ਅੱਜ ਭਵਾਨੀਗੜ੍ਹ ਵਿਸ਼ਵਕਰਮਾਂ ਮੰਦਿਰ ਵਿਖੇ ਸੋਸਾਇਟੀ ਵੱਲੋਂ ਪਹਿਲੀ ਵਾਰ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਜਸਵਿੰਦਰ ਸਿੰਘ ਜੱਜ, ਸੁਸਾਇਟੀ ਦੇ ਪ੍ਰਧਾਨ ਦੀ ਅਗਵਾਈ ਹੇਠ ਆਯੋਜਿਤ ਕੀਤਾ ਗਿਆ। ਇਸ ਵਿੱਚ ਭਗਵੰਤ ਸਿੰਘ ਖਰੇ, ਐਮਡੀ, ਜਸਵੰਤ ਸਿੰਘ ਐਗਰੋ ਇੰਜੀਨੀਅਰ ਅਤੇ ਦਰਸ਼ਨ ਸਿੰਘ ਦੇਵਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੈਂਪ ਦੌਰਾਨ ਬਲੱਡ ਬੈਂਕ ਰਜਿੰਦਰਾ ਹਸਪਤਾਲ ਪਟਿਆਲਾ ਦੀ ਟੀਮ ਵੱਲੋਂ ਦਾਨੀ ਸੱਜਣਾ ਵੱਲੋਂ ਪਚਾਨਵੇਂ ਯੂਨਿਟ ਖੂਨ ਇਕੱਤਰ ਕੀਤਾ ਗਿਆ। ਇਸ ਦੌਰਾਨ ਬਲੱਡ ਬੈਂਕ ਦੇ ਨੁਮਾਇੰਦੇ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਖੂਨਦਾਨ ਸਭ ਤੋਂ ਉੱਤਮ ਸਮਾਜ ਸੇਵਾ ਹੈ, ਜਿਸ ਨਾਲ ਕਿਸੇ ਵੀ ਵਿਅਕਤੀ ਨੂੰ ਜ਼ਿੰਦਗੀ ਨੂੰ ਬਚਾਇਆ ਜਾ ਸਕਦਾ ਹੈ। ਕੈਂਪ ਵਿੱਚ ਰੋਟਰੀ ਕਲੱਬ ਦੇ ਗਵਰਨਰ ਧਰਮਵੀਰ ਗਰਗ ਗਰਗ ਨੇ ਵੀ ਸ਼ਿਰਕਤ ਕੀਤੀ ਅਤੇ ਪੂਰਾ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਅਜਿਹੇ ਯਤਨ ਜ਼ਰੂਰੀ ਹਨ ਜੋ ਕਿ ਸਮਾਜ ਜ਼ਿੰਮੇਵਾਰੀ ਨਿਭਾਉਂਦੇ ਹੋਏ ਮਰੀਜ਼ਾਂ ਦੀ ਜ਼ਿੰਦਗੀ ਬਚਾਉਣ ਵਿੱਚ ਮਦਦ ਕਰਦੇ ਹਨ। ਸਥਾਨਕ ਨੌਜਵਾਨਾਂ ਤੇ ਸ਼ਹਿਰ ਵਾਸੀਆਂ ਨੇ ਵੱਧ ਚੜ੍ਹ ਕੇ ਭਾਗ ਲਿਆ ਅਤੇ ਖੂਨਦਾਨ ਕੀਤਾ। ਕੈਂਪ ਦੇ ਆਯੋਜਕਾਂ ਨੇ ਆਖਿਰ ਸਾਰੇ ਸਹਿਯੋਗੀ ਧਿਰਾਂ ਦਾ ਧੰਨਵਾਦ ਕੀਤਾ ਤੇ ਐਲਾਨ ਕੀਤਾ ਕਿ ਅਗਲੇ ਸਮੇਂ ਵਿੱਚ ਵੀ ਅਜਿਹੀ ਸਮਾਜ ਸੇਵਾ ਜਾਰੀ ਕੀ- ਰਹੇਗੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਆਪਣਾ ਨਾਮ ਜੀ?
ਮੇਰਾ ਨਾਮ ਵਿਕਾਸ ਮਿੱਤਲ ਹੈ।
ਵਿਕਾਸ ਜੀ, ਅੱਜ ਖੂਨਦਾਨ ਕੀਤਾ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕਿਸ
ਮੈਂ ਅੱਜ ਖੂਨਦਾਨ ਕਰਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਰੋਟਰੀ ਦਾ ਜਿਹੜਾ ਹੈਗਾ ਮਾਨਵਤਾ ਦੀ ਭਲਾਈ ਲਈ ਇਹ ਸਮੇਂ-ਸਮੇਂ ਤੇ ਖੂਨਦਾਨ ਕੈਂਪ ਲਾਉਂਦੇ ਰਹਿੰਦੇ ਨੇ, ਜਿਸ ਵਿੱਚ ਅੱਜ ਮੈਂਨੇ ਅ, ਪਹਿਲੀ ਵਾਰ ਖੂਨਦਾਨ ਕੀਤਾ।
ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਸਰ, ਮੈਂ ਤਾਂ ਇਹੀ ਕਹਾਂਗਾ ਜੀ, ਅ, ਜਿਹੜਾ ਖੂਨਦਾਨ ਹੈ ਇਹਨੂੰ ਮਹਾਂ ਕਲਿਆਣ ਕਹਿੰਦੇ ਆ। ਇਸ ਲਈ ਜਿਹੜਾ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਆਪਾਂ ਨੂੰ, ਤਾਂ ਜੋ ਆਪਾਂ ਜਿਹੜੀਆਂ ਆਪਣੀਆਂ ਮਨੁੱਖੀ ਜ਼ਿੰਦਗੀਆਂ ਨੇ ਇਹਨਾਂ ਨੂੰ ਬਚਾਇਆ ਜਾ ਸਕੇ। ਤੇ ਅੱਜ ਮੈਂਨੇ ਆਪਣੀ ਮਾਤਾ ਜੀ ਨੂੰ ਸਮਰਪਿਤ ਪਹਿਲੀ ਵਾਰ ਅੱਜ ਖੂਨਦਾਨ ਮੈਂ ਕੀਤਾ ਹੈ। ਸਾਡੇ ਰੋਟਰੀ ਦੇ ਗਵਰਨਰ ਨੇ ਸ਼੍ਰੀ ਧਰਮਵੀਰ ਜੀ ਗਰਗ ਸਾਹਿਬ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਤੁਸੀਂ ਆਓ, ਖੂਨਦਾਨ ਕਰੋ, ਤਾਂ ਮੈਨੂੰ ਅੱਜ ਮੌਕਾ ਮਿਲਿਆ ਔਰ ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਕਿ ਮੈਂ ਮਾਨਵਤਾ ਦੀ ਭਲਾਈ ਦੇ ਵਿੱਚ ਕੁਛ ਯੋਗਦਾਨ ਪਾ ਸਕਿਆ।
ਹਾਂਜੀ ਸਰ, ਆਪਣਾ ਨਾਮ ਜੀ?
ਮੈਂ ਭਗਵੰਤ ਸਿੰਘ, ਐਮਡੀ ਸੁਖਵੰਤ ਐਗਰੋ ਇੰਜੀਨੀਅਰ, ਭਵਾਨੀਗੜ੍ਹ। ਅਸੀਂ ਵਿਸ਼ਵਕਰਮਾ ਮੰਦਿਰ ਸੋਸਾਇਟੀ ਵੱਲੋਂ ਬਲੱਡ ਕੈਂਪ ਪਹਿਲੀ ਵਾਰ ਲਾ ਰਹੇ ਹਾਂ, ਜੋ ਕਿ ਸਾਡੇ ਪ੍ਰਧਾਨ ਜਸਵਿੰਦਰ ਸਿੰਘ ਜੀ, ਸਾਡਾ ਛੋਟਾ ਭਰਾ ਦਰਸ਼ਨ ਸਿੰਘ ਦੇਵਾ ਜੀ ਤੇ ਸਾਡੇ ਨਾਲ ਬਲਵਿੰਦਰ ਸਿੰਘ ਸੱਗੂ ਜੀ, ਇਹ ਸਾਰੀ ਟੀਮ ਇਕੱਠੀ ਹੋ ਕੇ ਅਸੀਂ ਬਲੱਡ ਕੈਂਪ ਲਗਾਇਆ ਪਹਿਲੀ ਵਾਰੀ ਤੇ ਪ੍ਰਮਾਤਮਾ ਕਹਿੰਦਾ ਇਸ ਤਰ੍ਹਾਂ ਹੀ ਸਾਡੇ ਤੋਂ ਕੈਂਪ ਲਗਾਉਂਦਾ ਰਹੇ।
ਇਹ ਨੌਜਵਾਨਾਂ ਨੂੰ ਕੀ ਮੈਸੇਜ ਦੇਵੋਗੇ ਜੀ ਤੁਸੀਂ? ਨੌਜਵਾਨਾਂ ਨੂੰ ਕੀ ਮੈਸੇਜ ਦੇਵੋਗੇ?
ਨੌਜਵਾਨਾਂ ਨੂੰ ਕਹਿੰਦਾ ਨਸ਼ੇ ਤੋਂ ਰਹਿਤ ਰਹੋ ਤੇ ਇੱਧਰਲੇ ਪਾਸੇ ਧਿਆਨ ਹੋ।
ਕੀ ਕਹਿਣਾ ਚਾਹੁੰਦੇ ਹੋ ਆਪਣੇ, ਜਦੋਂ ਇਸ ਤਰ੍ਹਾਂ ਅੱਜ ਕੈਂਪ ਲੱਗ ਰਿਹਾ ਹੈ, ਲੋਕ ਕਿੰਨੇ ਕੁ ਮਤਲਬ ਕਿ ਨੌਜਵਾਨ ਪਹੁੰਚ ਰਹੇ ਨੇ ਅੱਜ?
ਜੋ ਅੱਜ ਕੈਂਪ ਲੱਗ ਰਿਹਾ ਹੈ, ਇਹਦੇ ਵੱਧ ਤੋਂ ਵੱਧ ਨੌਜਵਾਨ ਹੀ ਆ ਰਿਹਾ ਹੈ। ਸਾਰੇ ਆਪਣੇ ਆਪ ਆ ਰਹੇ ਹੈ। ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਆ ਰਹੇ ਹੈ ਇੱਥੇ।
ਕਿੰਨੇ ਕੁ ਯੂਨਿਟ ਪੋਲਿੰਗ ਹੋਏ ਨੇ ਹੁਣ?
ਕਿਉਂਕਿ ਸੌ ਤੋਂ ਪਲੱਸ ਹੋ ਜਾਣਾ ਹੈ। ਅਸੀਂ ਬਹੁਤ ਵੱਡਾ ਉਹ ਮੰਨਦੇ ਹਾਂ। ਇਹਦੀ ਸਾਨੂੰ ਗਾਈਡੈਂਸ ਧਰਮਵੀਰ ਜੀ ਗਰਗ ਜੀ ਨੇ ਦਿੱਤੀ।
ਹਾਂਜੀ ਸਰ, ਆਪਣਾ ਨਾਮ ਜੀ?
ਮੈਂ ਧਰਮਵੀਰ ਗਰਗ, ਅ, ਰੋਟਰੀ ਕਲੱਬ ਭਵਾਨੀਗੜ੍ਹ ਸਿਟੀ ਤੋਂ ਬੋਲ ਰਿਹਾ ਗਾ।
ਅੱਜ ਵਿਸ਼ਵਕਰਮਾਂ ਮੰਦਿਰ 'ਚ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਇਹ ਵਿਸ਼ਵਕਰਮਾਂ ਮੰਦਿਰ ਸੁਸਾਇਟੀ ਵੱਲੋਂ ਅੱਜ ਇੱਥੇ ਕੈਂਪ ਲਗਾਇਆ ਗਿਆ, ਜੋ ਕਿ ਇੱਕ ਬਹੁਤ ਐਮਰਜੈਂਸੀ ਕਾਲ ਦੇ ਉੱਤੇ, ਕਿਉਂਕਿ ਪੈਡੀ ਦਾ ਸੀਜ਼ਨ ਹੋਣ ਕਾਰਨ ਅ, ਜਿਹੜੇ ਯੂਨੀਵਰਸਿਟੀ ਕਾਲਜ ਦੇ ਸਟੂਡੈਂਟ ਨੇ, ਉਹਨਾਂ ਦੇ ਪੇਪਰ ਹੋਣ ਕਾਰਨ ਤੇ ਬਹੁਤ ਜ਼ਿਆਦਾ ਜਿਹੜਾ ਹਿਊਮਿਡਿਟੀ ਵਾਲਾ ਮਾਹੌਲ ਹੈਗਾ, ਵੈਦਰ ਹੈਗਾ, ਉਸ ਕਾਰਨ ਜਿਹੜਾ ਹੈਗਾ ਕੈਂਪ ਬਿਲਕੁਲ ਨਹੀਂ ਲੱਗ ਰਹੇ ਬਲੱਡ ਡੋਨੇਸ਼ਨ ਦੇ। ਤੇ ਉਸ ਸੰਬੰਧ ਦੇ ਵਿੱਚ ਐਮਰਜੈਂਸੀ ਕਾਲ ਜਿਹੜੀ ਹੈਗੀ ਆ ਬਲੱਡ ਡੋਨੇਸ਼ਨ ਡਿਪਾਰਟਮੈਂਟ ਵੱਲੋਂ, ਜਿਹੜਾ ਬਲੱਡ ਬੈਂਕ ਹੈਗਾ ਪਟਿਆਲਾ ਰਜਿੰਦਰਾ ਹਸਪਤਾਲ ਦਾ, ਉਹਨਾਂ ਵੱਲੋਂ ਆਈ। ਤੇ ਮੈਂ ਜਿਹੜੇ ਵਿਸ਼ਵਕਰਮਾਂ ਮੰਦਿਰ ਸੁਸਾਇਟੀ ਦੇ ਜਿਹੜੇ ਮੈਂਬਰ ਨੇਗੇ, ਮੈਂ ਇਹਨਾਂ ਨੂੰ ਅਪਰੋਚ ਕਰਿਆ ਕਿ ਅ, ਇਸ ਤਰ੍ਹਾਂ ਨਾਲ ਜਿਹੜੀ ਐਮਰਜੈਂਸੀ ਹੈਗੀ ਆ, ਬਹੁਤ ਜ਼ਰੂਰਤ ਹੈਗੀ ਆ ਬਲੱਡ ਦੀ ਇਸ ਸਮੇਂ। ਤਾਂ ਉਹਨਾਂ ਨੇ ਬਹੁਤ ਫਰਾਖ ਦਿਲੀ ਨਾਲ, ਵੱਡਾ ਦਿਲ ਦਿਖਾਉਂਦੇ ਹੋਏ, ਮਤਲਬ ਜਿਹੜੇ ਸੁਸਾਇਟੀ ਦੇ ਮੈਂਬਰ ਨੇ, ਉਹ ਇਸ ਕੰਮ ਲਈ, ਨੇਕ ਕੰਮ ਲਈ ਅੱਗੇ ਆਏ ਤੇ ਅੱਜ ਜਿਹੜਾ ਇਹ ਕੈਂਪ, ਪਹਿਲਾ ਕੈਂਪ ਜਿਹੜਾ ਹੈਗਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ। ਤੇ ਇਹਨਾਂ ਦੀ ਮਿਹਨਤ, ਇਹਨਾਂ ਦਾ ਉਤਸ਼ਾਹ, ਮੈਂ ਉਸ ਨੂੰ ਸਲੂਟ ਕਰਦਾ ਕਿ ਹੁਣ ਤੱਕ ਜਿਹੜੇ ਤੀਹ ਯੂਨਿਟ ਨੇ ਅ, ਹੋ ਚੁੱਕੇ ਨੇ ਤੇ ਉਮੀਦ ਆ ਵੀ ਸੌ ਦਾ ਜਿਹੜਾ ਅੰਕੜਾ ਹੈਗਾ ਇਸ ਐਮਰਜੈਂਸੀ ਕੈਂਪ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਕ੍ਰਾਸ ਕਰਾਂਗੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਵੋਗੇ ਜੀ?
ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਚੰਗੇ ਕੰਮਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ। ਜਿਹੜਾ ਖੂਨਦਾਨ ਇੱਕ ਬਹੁਤ ਹੀ ਵੱਡਾ ਦਾਨ ਆ, ਕਿਉਂਕਿ ਇਹ ਇੱਕ ਇਨਸਾਨ ਹੀ ਸਿਰਫ ਇਨਸਾਨ ਨੂੰ ਦੇ ਸਕਦਾ। ਅੱਜ ਤੱਕ ਕੋਈ ਵੀ ਸਾਇੰਸ ਜਿਹੜੀ ਹੈਗੀ ਆ, ਉਹ ਖੂਨ ਨੂੰ ਨਹੀਂ ਬਣਾ ਸਕੀ। ਸੋ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਈਵਨ ਮੈਂ ਕੁਝ ਡਾਕਟਰਸ ਨਾਲ ਵੀ ਗੱਲ ਕਰੀ, ਉਹਨਾਂ ਨੇ ਵੀ ਇਸ ਨੂੰ ਬਹੁਤ ਵੱਡਾ ਦਾਨ ਮੰਨਿਆ। ਉਹਨਾਂ ਨੇ ਦੱਸਿਆ ਵੀ ਨੌਜਵਾਨਾਂ ਨੂੰ ਅੱਗੇ ਆ ਕੇ ਅ, ਹਰ ਤਿੰਨ ਜਾਂ ਚਾਰ ਮਹੀਨੇ ਬਾਅਦ ਜਿਹੜਾ ਹੈਗਾ ਖੂਨਦਾਨ ਕਰਨਾ ਚਾਹੀਦਾ। ਇਸ ਨਾਲ ਸਾਡੇ ਆਪਦੇ ਅੰਦਰ ਵੀ ਪੋਜ਼ੀਟਿਵਿਟੀ ਆਉਂਦੀ ਆ, ਚੰਗੇ ਵਿਚਾਰ ਆਉਂਦੇ ਨੇ, ਅਸੀਂ ਗਲਤ ਚੀਜ਼ਾਂ ਤੋਂ ਬਚਦੇ ਹੈਗੇ ਹਾਂ। ਸੋ ਮੈਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਕਹਿਣਾ ਚਾਹਾਂਗਾ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਚੀਜ਼ਾਂ ਨੂੰ ਆਪਣਾ ਪ੍ਰੇਰਨਾ ਸਰੋਤ ਬਣਾਉਣ, ਚਾਹੇ ਉਹ ਉਹਨਾਂ ਨੇ ਖੂਨਦਾਨ ਕਰਨਾ ਹਰ ਚਾਰ ਪੰਜ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਚਾਹੇ ਉਹਨਾਂ ਨੇ ਹੋਰ ਇਸੇ ਤਰ੍ਹਾਂ ਦੇ ਜਿਹੜੇ ਚੰਗੇ ਕੰਮ ਕਰਨੇ।
Thank you. ਆਪਣਾ ਨਾਮ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸਰ, ਅੱਜ ਕੈਂਪ ਲਗਾਇਆ ਹੈ, ਇਸ ਬਾਰੇ ਕੀ ਕਹੋਗੇ?
ਹਾਂਜੀ, ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਜੀ, ਇਹ ਸਾਡੇ ਬਲੱਡ ਸੈਂਟਰ ਕਿਹਾ ਜਾਂਦਾ ਅੱਜ ਕੱਲ੍ਹ, ਬਲੱਡ ਬੈਂਕ ਨੂੰ ਬਲੱਡ ਸੈਂਟਰ ਕਿਹਾ ਜਾਂਦਾ, ਬਲੱਡ ਸੈਂਟਰ ਦੀ ਜਾਨ ਹੈ, ਇਹ ਬੈਕਬੋਨ ਹੈ। ਇਹਨਾਂ ਦੇ ਸਹਾਰੇ ਸਾਡੇ ਕੋਲ ਜਿਹੜਾ ਹੈਗਾ, ਸਾਡਾ ਰਜਿੰਦਰਾ ਹਸਪਤਾਲ ਦਾ ਬਲੱਡ ਬੈਂਕ ਜਿਹੜਾ ਹੈ, ਇਹ ਪੂਰੇ ਮਾਲਵੇ ਖੇਤਰ ਦਾ ਸਭ ਤੋਂ ਵੱਡਾ ਬਲੱਡ ਬੈਂਕ ਹੈ। ਬੀਇੰਗ ਏ ਟਰਸ਼ਰੀ ਸੈਂਟਰ ਹੋਣ ਕਰਕੇ ਜਿੰਨੇ ਵੀ ਰੈਫਰਲ ਕੇਸਿਸ ਹੈ ਸਾਡੇ ਕੋਲ, ਜਿਹੜੇ ਹੈ ਅ, ਕੋਈ ਬਰਨ ਕੇਸਿਸ ਹੈ, ਕੋਈ ਆਪਰੇਸ਼ਨ ਹੈ, ਕੋਈ ਹਾਦਸੇ ਦੇ ਮਰੀਜ਼ ਹੈ, ਕੋਈ ਥੈਲੇਸੀਮੀਆ ਦੇ ਬੱਚੇ ਹੈ, ਇਹਨਾਂ ਨੂੰ ਜਿਹੜਾ ਹੈ ਡੇਲੀ ਬੇਸਿਸ ਸਾਨੂੰ ਸੱਤਰ ਤੋਂ ਲੈ ਕੇ ਸੌ ਯੂਨਿਟ ਬਲੱਡ ਦੀ ਜ਼ਰੂਰਤ ਹੁੰਦੀ ਹੈ। ਸੋ ਇਹ ਜਿਹੜਾ ਜਿਸ ਤਰ੍ਹਾਂ ਜਿਹੜਾ ਕੈਂਪ ਹੈ, ਡੋਨਰ ਹੈ, ਇਹ ਸਾਡੇ ਬਲੱਡ ਸੈਂਟਰ ਦੀ ਬੈਕਬੋਨ ਹੈ, ਇਸੇ ਤਰ੍ਹਾਂ ਜਿਹੜਾ ਸਾਡਾ ਬਲੱਡ ਸੈਂਟਰ ਹੈ, ਇਹ ਸਾਡੇ ਹਸਪੀਟਲ ਦੀ ਜਿਹੜੀ ਹੈ ਬੈਕਬੋਨ ਹੈ। ਇਹਨਾਂ ਦੇ ਸਹਾਰੇ ਅਸੀਂ ਜਿਹੜੇ ਇੱਕ ਚੇਨ ਹੁੰਦੀ ਹੈ ਜੀ, ਇਹਦੇ ਸਹਾਰੇ ਅਸੀਂ ਸ- ਸਾਡੇ ਸਰਜਰੀ ਡਿਪਾਰਟਮੈਂਟ ਹੈ, ਸਾਡੇ ਗਾਇਨੀ ਡਿਪਾਰਟਮੈਂਟ ਹੈ, ਪੀਡੀਆਟ੍ਰਿਕ ਡਿਪਾਰਟਮੈਂਟ ਹੈ, ਉਹ ਇਹ ਪ- ਆਪਣੀਆਂ ਸੇਵਾਵਾਂ ਨੂੰ ਚੰਗੀ ਤਰ੍ਹਾਂ ਨਿਭਾ ਕਰ ਸਕਦੇ। ਮਤਲਬ ਲਾਈਫ ਲਾਈਨ ਬਣ ਚੁੱਕੀ ਹੈ ਜੀ। ਇਹਦੇ ਬਿਨਾਂ ਮਤਲਬ ਅਸੀਂ ਜਿਹੜੀ ਮਾਡਰਨ ਡੇ ਜਿਹੜੀ ਹੈ ਅਸੀਂ ਅ, ਜਿਹੜੀ ਟਰੀਟਮੈਂਟ ਹੈ ਜਾਂ ਤੁਸੀਂ ਕਹਿ ਰਹੇ ਹੈਲਥ ਸਰਵਿਸਿਜ਼ ਹੈ, ਉਹਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸੋ ਬਲੱਡ ਡੋਨੇਸ਼ਨ ਦਾ ਇਹਦਾ ਕੈਂਪ ਲਾਉਣ ਦੇ ਦੋ ਤਿੰਨ ਮਕਸਦ ਹੁੰਦੇ ਆ। ਇੱਕ ਤਾਂ ਇਹ ਹੈ ਜੀ ਵੀ ਜੇ ਡੋਨਰ ਕਿਉਂਕਿ ਬਿਜ਼ੀ ਸ਼ਡਿਊਲ ਹੁੰਦਾ ਵੀ ਉੱਥੇ ਤੱਕ ਨਹੀਂ ਆ ਸਕਦੇ, ਅਸੀਂ ਡੋਨਰ ਤੱਕ ਪਹੁੰਚ ਕਰੀਏ। ਦੂਜੀ ਗੱਲ ਹੈ ਇਹਦੇ ਇਹਦੇ ਸਾਰੇ ਸਾਨੂੰ ਮਤਲਬ ਜਿਹੜਾ ਹੈਗਾ ਸਾਡਾ ਡੋਨਰ ਬੇਸ ਵੱਧਦਾ ਹੈ। ਅਤੇ ਵੱਡੀ ਗੱਲ ਹੈ ਵੀ ਜਿਹੜਾ ਮੈਸੇਜ ਹੈ ਇਹ ਸਾਰੇ ਕੱਲ੍ਹ ਮੀਡੀਆ ਦੇ, ਸੋਸ਼ਲ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚੇਗਾ ਅਤੇ ਲੋਕਾਂ 'ਚ ਅਵੇਅਰਨੈਸ ਹੋਏਗੀ, ਕਿਉਂਕਿ ਇਹਦੇ ਪਿੱਛੇ ਬੜਾ ਵੱਡਾ ਰੀਜ਼ਨ ਹੈ। ਸਾਨੂੰ ਹਰ ਸਾਲ ਹਿੰਦੁਸਤਾਨ ਦੇ ਵਿੱਚ ਇੱਕ ਪਰਸੈਂਟ ਆਬਾਦੀ ਜੇ ਬਲੱਡ ਡੋਨੇਸ਼ਨ ਕਰੇ ਤਾਂ ਸਾਡੇ ਕੋਲ ਖੂਨ ਦੀ ਕਮੀ ਕਾਰਨ ਕਿਸੇ ਮਰੀਜ਼ ਦੀ ਮੌਤ ਨਹੀਂ ਹੋ ਸਕਦੀ ਜਾਂ ਮਤਲਬ ਉਹਨੂੰ ਮਤਲਬ ਉਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ ਸਕਦੀ। ਪਰ ਪੂਰੇ ਤਮਾਮ ਹੀਲੇ ਕਰਨ ਕਰਕੇ ਹਾਲਾਂਕਿ ਇਹ ਲੱਗਦੀ ਹੈ ਵੀ ਇੱਕ ਪਰਸੈਂਟ ਜਿਹੜੇ ਲੋਕ ਜਿਹੜੇ ਬਲੱਡ ਡੋਨੇਸ਼ਨ ਕਰਨ ਲਈ ਅੱਗੇ ਨਹੀਂ ਆਉਂਦੇ। ਸੋ ਕੈਂਪ ਨਾਲ ਜਿਸ ਤਰ੍ਹਾਂ ਮੈਂ ਦੱਸਿਆ ਵੀ ਆਪਣੇ ਇਹ ਸਾਰੇ ਮਕਸਦ ਪੂਰੇ ਹੁੰਦੇ ਆ। ਠੀਕ ਹੈ, ਗਰਮੀਆਂ ਦੇ ਵਿੱਚ ਵੈਸੇ ਵੀ ਜਿਹੜਾ ਲੀਨ ਪੀਰੀਅਡ ਹੈ, ਇਹਨਾਂ ਦੇ ਇਹਨਾਂ ਦੇ ਦਿਨਾਂ ਦੇ ਵਿੱਚ ਜਿਹੜੀ ਡਿਮਾਂਡ ਵੱਧ ਜਾਂਦੀ ਹੈ, ਕਿਉਂਕਿ ਐਜੂਕੇਸ਼ਨ ਇੰਸਟੀਟਿਊਸ਼ਨਸ ਹੈ ਉਹ ਸਾਰੇ ਬੰਦ ਹੁੰਦੇ ਆ ਜਾਂ ਫਿਰ ਐਡਮਿਸ਼ਨਾਂ ਹੋ ਰਹੀਆਂ ਹੁੰਦੀਆਂ ਜਾਂ ਫਿਰ ਇਹ ਜਾਂ ਫਿਰ ਮਤਲਬ ਜਿਸ ਤਰ੍ਹਾਂ ਇੱਥੇ ਬਿਜਾਈ ਦਾ ਸੀਜ਼ਨ ਹੈਗਾ ਅਤੇ ਕੈਂਪ ਪਿੰਡਾਂ ਦੇ ਵਿੱਚ ਨਹੀਂ ਲੱਗਦੇ। ਸੋ ਇਹਨਾਂ ਦਿਨਾਂ ਦੇ ਵਿੱਚ ਡਿਮਾਂਡ ਬਹੁਤ ਵੱਧ ਜਾਂਦੀ ਹੈ ਅਤੇ ਇਹ ਅਸੀਂ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਅਤੇ ਇਹਨਾਂ ਨੇ ਸਾਡੀ ਰਿਕੁਐਸਟ ਦੇ ਉੱਤੇ ਜਿਹੜਾ ਕੈਂਪ ਲਗਾਇਆ ਕਿ ਬਹੁਤ ਪਹਿਲੀ ਵਾਰੀ ਸਾਡੇ ਨਾਲ ਜੁੜ ਰਹੇ ਹੈ ਜੀ, ਪਹਿਲੀ ਵਾਰੀ ਸਾਡੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੈ। ਸੋ ਇਸ ਤਰ੍ਹਾਂ ਦੇ ਕੈਂਪ ਜਿਹੜਾ ਕਿ ਬਹੁਤ ਪੋਜ਼ੀਟਿਵ ਜਿਹੜੀ ਹੈ ਸ਼ੁਰੂਆਤ ਹੈ। ਇਹ ਪਿਛਲੇ ਇੱਕ ਮਹੀਨੇ ਦੇ ਵਿੱਚ ਦੇਖੋ, ਇਹ ਵੀ ਦੇਖੋ ਜਿਸ ਤਰ੍ਹਾਂ ਇੱਕ ਮੈਂ ਦੱਸਿਆ ਨਾ ਵੀ ਇਹਦਾ ਪੋਜ਼ੀਟਿਵ ਮੈਸੇਜ ਕਿਸ ਤਰ੍ਹਾਂ ਜਾਂਦਾ ਹੈ। ਪੋਜ਼ੀਟਿਵ ਮੈਸੇਜ ਇਸ ਤਰ੍ਹਾਂ ਜਾਂਦਾ ਵੀ ਪਿਛਲੇ ਮਹੀਨੇ ਦੇ ਇੱਕ ਮਹੀਨੇ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਚੌਥਾ ਕੈਂਪ ਹੈ। ਮਤਲਬ ਪਹਿਲਾ ਕੈਂਪ ਲੱਗਿਆ ਟਰੱਕ ਯੂਨੀਅਨ ਰੋਟਰੀ ਵੱਲੋਂ, ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜੇ ਥੈਲੇਸੀਮੀਆ ਬੱਚਿਆਂ ਦੀ ਪੇਰੈਂਟ ਦੀ ਐਸੋਸੀਏਸ਼ਨ ਹੈ, ਫਿਰ ਇੱਥੇ ਇੱਕ ਜਿਮ ਹੈ ਜੀ, ਡਾਇਮੰਡ ਡਾਇਨਾਮਿਕ ਡਾਇਨਾਮਿਕ ਹੈ ਕਿਹੜਾ? ਡਾਇਨਾਮਿਕ, ਹਾਂਜੀ, ਡਾਇਨਾਮਿਕ ਜਿਮ ਹੈ। ਫਿਰ ਅੱਜ ਇਹ ਵਿਸ਼ਵਕਰਮਾ ਮੰਦਿਰ ਕਮੇਟੀ ਵੱਲੋਂ ਕੈਂਪ ਲੱਗਿਆ। ਸੋ ਇਹ ਬਹੁਤ ਅੱਛਾ ਜੀ, ਬਹੁਤ ਵਧੀਆ ਜੀ। ਇਹ ਜਿਹੜਾ ਇਹ ਇੱਕ ਬੜੀ ਸਾਰਥਕ ਕੋਸ਼ਿਸ਼ ਹੈ ਇਹਨਾਂ ਦੀ, ਅਸੀਂ ਬੜੀ ਸ਼ਲਾਘਾ ਕਰਦੇ ਹਾਂ, ਅਸੀਂ ਬਾਕੀਆਂ ਨੂੰ ਵੀ ਕਰਦੇ ਹਾਂ ਵੀ ਜਿਹੜੇ ਕੈਂਪ 'ਚ ਨਹੀਂ ਦੇ ਸਕਦੇ ਉਹ ਉੱਥੇ ਖੂਨਦਾਨ ਉੱਥੇ ਇੱਕ ਮਤਲਬ ਬਲੱਡ ਬੈਂਕ ਆ ਕੇ ਦੇ ਸਕਦੇ ਆ। ਅਤੇ ਵੱਧ ਤੋਂ ਵੱਧ ਸੰਸਥਾਵਾਂ ਜਿਹੜੀਆਂ ਬਾਕੀ ਖੇਡ ਮੇਲੇ ਕਰਵਾਉਂਦੀ ਹੈ, ਜਿਹੜੇ ਧਾਰਮਿਕ ਪ੍ਰੋਗਰਾਮ ਕਰਵਾਉਂਦੀ ਹੈ, ਉਹਨਾਂ ਦੇ ਲਈ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪ ਵੀ ਕਰਵਾਉਣਾ ਚਾਹੀਦਾ, ਕਿਉਂਕਿ ਦੇਖੋ ਮਤਲਬ ਵੀ ਉੱਥੇ ਬਹੁਤ ਸਾਰੇ ਮਰੀਜ਼ ਨੇ ਡੇਲੀ, ਮੈਂ ਦੱਸਿਆ ਸੌ ਦੇ ਕਰੀਬ ਮਰੀਜ਼ ਹੈ, ਉਹ ਮਤਲਬ ਵੇਟ ਕਰਦੇ ਹੁੰਦੇ ਵੀ ਸਾਨੂੰ ਜੇ ਆ ਕੇ ਸਮੇਂ ਸਿਰ ਜੇ ਬਲੱਡ ਮਿਲਣਾ ਹੈ ਅਤੇ ਜੇ ਸਾਡੇ ਅਸੀਂ ਬਲੱਡ ਇਕੱਠਾ ਹੋਏਗਾ ਬਲੱਡ ਸੈਂਟਰ ਤਾਂ ਹੀ ਅਸੀਂ ਦੇ ਸਕਦੇ ਹਾਂ।
Thank
target ਜਿਹੜੀ ਫਸਟ ਟਾਈਮ ਲਾ ਰਹੇ ਹਾਂ ਜੀ, ਕਿਉਂਕਿ ਹੁਣ ਤੱਕ ਜਿਹੜੇ ਹੈਗੇ ਆ ਜੀ ਲਗਭਗ ਤੀਹ ਦੇ ਕਰੀਬ ਜਿਹੜੇ ਹੈਗੇ ਨੇ ਹੋ ਚੁੱਕੇ।
ਹੁਣ ਕਿੰਨਾ ਕੁ ਹੋ ਗਿਆ ਹੁਣ ਤੱਕ?
ਬਹੁਤ ਅੱਛਾ ਚੱਲ ਰਿਹਾ, ਪਹਿਲੀ ਵਾਰੀ ਸ਼ੁਰੂਆਤ ਹੈ ਪਰ ਬਹੁਤ ਵਧੀਆ ਚੱਲ ਰਿਹਾ।
Thank you.